ਕਿ ਜਿਹੜਾ ਸਟੂਡੈਂਟ ਕੈਨੇਡਾ ਆ ਰਹੇ ਨੇ, ਉਹ ਇੱਥੇ ਪੜ੍ਹਾਈ ਕਰਦੇ ਨੇ, ਇੰਗਲਿਸ਼ ਮੀਡੀਅਮ ਦੀ ਪੜ੍ਹਾਈ ਕਰਦੇ ਨੇ, ਇੱਥੇ ਮਾਹੌਲ ਵੀ ਹੈਗਾ ਇੰਗਲਿਸ਼ ਦਾ, ਸੋ ਉਹਨਾਂ ਨੂੰ ਫੇਰ ਇੰਗਲਿਸ਼ ਟੈਸਟ ਦੇਣ ਦੀ ਲੋੜ ਕੀ ਹੈਗੀ ਹੈ?
ਜੀ ਹਮ ਹਮ ਹਮ
ਸਹੀ ਟਰੈਕ ਤੇ ਆ ਜਾਓ। That is my advice to all those international students.
ਬਿਲਕੁਲ ਯਾ
Government ਕਹਿ ਰਹੀ ਹੈ ਕਿ ਜਿਨ੍ਹਾਂ ਨੇ ਬੈਚਲਰਸ ਕੀਤੀ ਆ, ਮਾਸਟਰਸ ਕੀਤੀ ਆ, ਪੀਐਚਡੀ ਕੀਤੀ ਆ, ਉਹਨਾਂ ਨੂੰ ਆਪਾਂ ਪੋਸਟ ਗ੍ਰੈਡ ਵਰਕ ਪਰਮਿਟ ਦੇ ਦੇਣਾ ਆ।
ਹਮ ਹਮ
That's not a problem. ਅਗਰ ਮੰਨ ਲਓ ਮੈਂ ਸਟੂਡੈਂਟ ਆ, ਮੈਂ ਇੱਥੇ ਪੜ੍ਹਾਈ ਕਰ ਲਈ ਆ, ਮੈਂ ਇੰਡੀਆ ਜਾ ਕੇ ਵੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਐਪਲੀਕੇਸ਼ਨ ਆਨਲਾਈਨ ਲਾ ਸਕਦਾ।
ਹਮ ਤੇ ਦ ਮਾਰਨਿੰਗ ਸ਼ੋਅ ਦੇ ਵਿੱਚ।
ਗੁੱਡ ਮਾਰਨਿੰਗ ਸ਼ੈਰੀ ਐਂਡ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ।
ਜੀ।
ਜਿਵੇਂ ਤੁਸੀਂ ਅ, ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਮੌਸਮ ਚੇਂਜ ਹੋ ਰਿਹਾ ਹੈਗਾ, ਕੈਨੇਡਾ ਦੇ ਵਿੱਚ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ।
ਬਿਲਕੁਲ।
ਮੀਂਹ ਪੈ ਸਕਦਾ ਸੇਮ ਡੇ, ਬਰਫ਼ ਡਿੱਗ ਸਕਦੀ ਹੈ, ਧੁੱਪ ਆ ਸਕਦੀ ਹੈ ਤੇ ਬੱਦਲ ਵੀ ਹੋ ਸਕਦੇ ਨੇ।
ਹਮ ਬਿਲਕੁਲ, ਹਾਂ, ਉਸੇ ਤਰ੍ਹਾਂ ਅੱਜ ਕੱਲ੍ਹ ਇਮੀਗ੍ਰੇਸ਼ਨ ਦੇ ਡਿਸੀਜਨ ਵੀ ਇਦਾਂ ਹੀ ਲੱਗ ਰਹੇ ਵੀ ਕਿਸੇ ਵੇਲੇ ਕੀ ਚੇਂਜਸ ਹੋਈ ਜਾਂਦਾ, ਕੁਝ ਪਤਾ ਨਹੀਂ ਚੱਲ ਰਿਹਾ, Right?
You got it. ਇਸ ਵੇਲੇ ਇਮੀਗ੍ਰੇਸ਼ਨ ਦਾ ਵੀ ਸੇਮ ਹਾਲ ਹੈਗਾ।
ਯਾ ਹਾਂ ਹਾਂ
Anything can happen any time and all this is happening basically of politics.
ਜੀ ਜੀ
ਜਿਹੜੀ ਜਿਹੜੀ ਇਕੱਲੇ ਮੇਰੀ ਪਰਸੈਪਸ਼ਨ ਨਹੀਂ ਹੈਗੀ, ਖਾਸ ਕਰ ਜਿਹੜੇ ਲਾਇਰਸ ਨੇ, ਜਿਹੜੇ ਕੰਸਲਟੈਂਟਸ ਨੇ, ਜਿਹੜੇ ਇਸ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ, ਜਦੋਂ ਇਸ ਚੀਜ਼ ਨੂੰ ਆਬਜ਼ਰਵ ਕਰਦੇ ਨੇ ਤੇ ਅਖੀਰ ਦੇ ਵਿੱਚ ਕਨਕਲੂਜਨ ਆਹ ਨਿਕਲਦਾ ਹੈਗਾ ਕਿ all this is happening because of politics.
ਹਾਂ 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 ਹਮ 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 ਹਮ
ਜਿਹੜੇ ਵੀ ਪਲਾਨ ਆ ਰਹੇ ਨੇ, ਜਿਹੜੇ ਚੇਂਜਸ ਆ ਰਹੇ ਨੇ, ਕੋਈ ਫਿਕਸ ਪ੍ਰੋਗਰਾਮ, ਕੋਈ ਫਿਕਸ ਚੇਂਜਸ ਨਹੀਂ ਹੋਣੇ ਹੈਗੇ।
ਹਮ
ਇਹਨਾਂ ਦੇ ਵਿੱਚ ਹੋਰ ਬਦਲਾਅ ਹੋਣੇ ਆ ਗਾਹਾਂ ਚੱਲ ਕੇ।
ਹਮ ਅੱਛਾ ਜੀ, ਉਹ ਬਦਲਾਅ ਚੰਗੇ ਹੋਣਗੇ ਅਨੁਜ ਜਾਂ ਫਿਰ ਮਾੜੇ ਹੀ ਹੋਣਗੇ?
ਤੇ ਅ, ਦੇਖੋ, ਆਪਾਂ ਕਹਿ ਸਕਦੇ ਹਾਂ ਚੰਗੇ ਵੀ ਹੈਗੇ, ਮਾੜੇ ਵੀ ਹੈਗੇ, ਬਟ it depends ਕਿ ਤੁਹਾਡਾ ਪਰਸਪੈਕਟਿਵ ਕੀ ਹੈਗਾ, ਤੁਸੀਂ ਕੀ ਚਾਹੁੰਦੇ ਹੋ।
ਹਮ ਹਮ ਜੀ ਹਮ ਹਮ ਹਮ
So this is a very broad topic.
ਜੀ
ਤੇ ਜਿਹੜੇ ਜਿਹੜੇ ਚੇਂਜਸ ਦੀ ਆਪਾਂ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਚੇਂਜਸ ਹੈਗਾ ਕਿ ਗਵਰਨਮੈਂਟ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਵਿੱਚ ਚੇਂਜਸ ਲੈ ਕੇ ਆਉਣੇ ਆ ਫਰਸਟ ਆਫ ਨਵੰਬਰ ਤੋਂ।
ਹਮ ਓਕੇ ਹਮ ਜੀ
ਇਹਦੇ ਵਿੱਚ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਹਜੇ ਇਕੱਲੇ ਟ੍ਰੇਲਰ ਰਿਲੀਜ਼ ਹੋਇਆ ਹੈਗਾ, ਫਿਲਮ ਤਾਂ ਹਜੇ ਪੂਰੀ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ,
ਪਿਕਚਰ ਅਭੀ ਬਾਕੀ ਹੈ। <laughs> ਹਾਂ, ਬਿਲਕੁਲ।
ਟੂ ਬੀ ਵੈਰੀ ਓਨੈਸਟ, ਕਿਉਂਕਿ ਉਹਨਾਂ ਨੇ ਜਿਹੜੀ ਅਨਾਉਂਸਮੈਂਟ ਕੀਤੀ ਹੈਗੀ ਉਹਦੇ ਵਿੱਚ ਡੀਟੇਲਡ ਡਿਸਕ੍ਰਿਪਸ਼ਨ ਨਹੀਂ ਹੈਗੀਆਂ, ਇਕੱਲੇ ਥੋੜਾ ਥੋੜਾ ਦੱਸਿਆ ਹੈਗਾ ਕਿ ਕੀ ਹੋਣਾ ਹੈਗਾ।
ਯਾ ਹਮ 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 ਜੀ
ਸੋ ਅਗਰ ਆਪਾਂ ਡੀਟੇਲ ਦੇ ਵਿੱਚ ਗੱਲ ਕਰੀਏ ਕਿ ਕੀ ਹੋਣਾ ਹੈਗਾ ਗਾਹਾਂ ਦੇ ਵਿੱਚ, at first we need to know ਕਿ ਪਹਿਲਾਂ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦਾ ਪ੍ਰੋਗਰਾਮ ਹੈਗਾ ਉਹ ਕੀ ਹੈਗਾ।
ਹਮ ਜੀ ਜੀ ਹਮ ਹਮ
ਸੋ ਇਸ ਵੇਲੇ ਪ੍ਰੋਗਰਾਮ ਬੜਾ ਸਿੰਪਲ ਹੈਗਾ।
ਹਮ
ਜਿਹੜੇ ਸਟੂਡੈਂਟਸ ਕੈਨੇਡਾ ਦੇ ਵਿੱਚ ਆ ਕੇ ਪੜ੍ਹਾਈ ਕਰਦੇ ਨੇ, ਮਿਨੀਮਮ ਪ੍ਰੋਗਰਾਮ ਦੀ ਡਿਊਰੇਸ਼ਨ ਜਿਹੜੀ ਹੈਗੀ ਆ ਅੱਠ ਮਹੀਨੇ ਦੀ ਹੋਣੀ ਚਾਹੀਦੀ, then they qualify for post graduation work permit.
ਹਮ ਹਮ ਹਮ
D L I ਹੋਣਾ ਚਾਹੀਦਾ, ਪਾਰਟਿਕੂਲਰ ਪ੍ਰੋਗਰਾਮ ਹੋਣਾ ਚਾਹੀਦਾ।
ਜੀ ਹਮ ਹਮ
ਪੜ੍ਹਾਈ ਕਰਨ ਤੋਂ ਬਾਅਦ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਕੁਆਲੀਫਾਈ ਕਰਦੇ ਸੀਗੇ, ਲੈ ਵੀ ਲੈਂਦੇ ਸੀਗੇ।
ਹਾਂ ਹਾਂ ਹਮ
ਆਹ ਕੋਈ ਪ੍ਰੋਗਰਾਮ ਬਹੁਤ ਬਹੁਤ ਚਿਰ ਪੁਰਾਣਾ ਪ੍ਰੋਗਰਾਮ ਹੈਗਾ, ਇਹਦੇ ਵਿੱਚ ਕੋਈ ਕੋਈ ਤਬਦੀਲੀ ਨਹੀਂ ਆਈ ਹੈਗੀ, ਪਿਛਲੇ ਆਈ ਵੁੱਡ ਸੇ ਦਸ ਸਾਲਾਂ ਤੋਂ ਕੋਈ ਚੇਂਜਸ ਨਹੀਂ ਆਏ ਨੇ।
ਹਮ Okay.
So this is going to be a landmark change. ਤੇ ਆਹ ਜਿਹੜਾ ਚੇਂਜ ਹੈਗਾ, ਇਹਨਾਂ ਨੇ ਪੂਰੀ ਇੰਟਰਨੈਸ਼ਨਲ ਸਟੂਡੈਂਟ ਦਾ ਜਿਹੜਾ ਪੂਰਾ ਸੈਕਟਰ ਹੈਗਾ, ਇਹਨਾਂ ਨੂੰ ਪੂਰਾ ਚੇਂਜ ਵੀ ਕਰ ਦੇਣਾ ਹੈਗਾ।
ਹਮ
ਅਗਰ ਅਸਲ ਦੇ ਵਿੱਚ ਸਾਰੇ ਪ੍ਰੋਗਰਾਮ ਇੰਪਲੀਮੈਂਟ ਹੁੰਦੇ ਨੇ, ਚੇਂਜਸ ਇੰਪਲੀਮੈਂਟ ਹੁੰਦੇ ਨੇ, then there is going to be a big shift in international education system in Canada.
ਓਕੇ ਹਮ ਹਾਂ ਹਾਂ ਜੀ Okay ਜੀ ਹਾਂ
ਪਹਿਲਾਂ ਜਿਹੜਾ ਚੇਂਜ ਹੈਗਾ, ਗਵਰਨਮੈਂਟ ਨੇ ਇੰਗਲਿਸ਼ ਟੈਸਟ ਮੈਂਡੇਟਰੀ ਕਰ ਦੇਣਾ ਹੈਗਾ ਫਰੋਮ ਫਰਸਟ ਆਫ ਨਵੰਬਰ ਤੋਂ।
ਜੀ
ਇਸ ਵੇਲੇ ਸਟੂਡੈਂਟਸ ਨੂੰ ਕੋਈ ਇੰਗਲਿਸ਼ ਦਾ ਟੈਸਟ ਦੇਣ ਦੀ ਲੋੜ ਨਹੀਂ ਪੈਂਦੀ ਹੈਗੀ ਆ ਪੋਸਟ ਗ੍ਰੈਡ ਵਰਕ ਪਰਮਿਟ ਲਈ।
ਹਾਂ ਜੀ ਜੀ
ਫਰਸਟ ਆਫ ਨਵੰਬਰ ਤੋਂ ਉਹਨਾਂ ਨੇ ਇੰਗਲਿਸ਼ ਟੈਸਟ ਮੈਂਡੇਟਰੀ ਕਰਨਾ ਹੈਗਾ। ਇਸ ਵੇਲੇ IELTS, CELPIP, P T E, these three are the approved test.
hmm Hmm
C L B seven ਚਾਹੀਦਾ ਸਟੂਡੈਂਟਸ ਨੂੰ ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈਗੀ ਤੇ C L B five ਚਾਹੀਦਾ ਜਿਨ੍ਹਾਂ ਨੇ ਕਾਲਜ ਤੋਂ ਪੜ੍ਹਾਈ ਕੀਤੀ ਹੈਗੀ।
ਓਕੇ ਓਕੇ
ਬਟ now ਆਹ ਤਾਂ ਇਕੱਲੀ ਇੰਪਲੀਮੈਂਟੇਸ਼ਨ ਹੋਣੀ ਹੈ ਫਰਸਟ ਆਫ ਨਵੰਬਰ ਤੋਂ, ਬਟ ਹਜੇ ਆ ਚੀਜ਼ ਕਲੀਅਰ ਨਹੀਂ ਹੈਗੀ ਆ ਕਿ ਕਿਹੜਾ ਮੋਡਿਊਲ ਉਹਨਾਂ ਨੇ ਐਕਸੈਪਟ ਕਰਨਾ ਹੈਗਾ, ਅਕੈਡਮਿਕ ਮੋਡਿਊਲ ਐਕਸੈਪਟ ਕਰਨਾ ਹੈਗਾ ਕਿ generic module accept, general module accept ਕਰਨਾ ਹੈਗਾ।
ਜੀ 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 ਹਮ ਓਕੇ ਹਮ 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 ਜਨਰਲ ਯਾ ਜੀ Okay hmm
ਸੋ ਬੇਸਿਕਲੀ ਉਹਨੇ ਜਨਰਲ ਕਰਨਾ ਹੈਗਾ। Again, the next question is, student ਸਾਨੂੰ ਪੁੱਛਦੇ ਨੇ ਕਿ ਅਗਰ ਆਪਾਂ ਪਹਿਲਾਂ ਆਈਲੈਟਸ ਦਿੱਤੀ ਹੋਈ ਆ, ਜਨਰਲ ਮੋਡਿਊਲ ਦਿੱਤੀ ਹੈਗੀ, ਕੀ ਉਹ ਵੈਲਿਡ ਰਹੂਗੀ?
ਹਾਂ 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 ਜੀ
ਕਿਉਂਕਿ ਯੂਜ਼ੂਅਲੀ ਇੰਗਲਿਸ਼ ਟੈਸਟ ਦੇ ਜਿਹੜੇ ਰਿਜ਼ਲਟਸ ਨੇ, ਉਹ ਦੋ ਸਾਲਾਂ ਲਈ ਵੈਲਿਡ ਹੁੰਦੇ ਨੇ।
ਹਮ ਹਮ ਬਿਲਕੁਲ, ਹਾਂਜੀ। ਹਮ ਹਮ
So again, this is not clear ਕਿ ਜਿਹੜਾ ਪਹਿਲਾਂ ਆਈਲੈਟਸ ਦਿੱਤਾ ਹੋਇਆ ਹੈਗਾ, ਉਹ ਵੈਲਿਡ ਹੋਊਗਾ ਕਿ ਨਹੀਂ ਹੋਣਾ ਹੋਊਗਾ।
ਹਮ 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 hmm
So my perspective is, I think it should remain accepted. It will be accepted technically.
Okay, ਠੀਕ ਹੈ।
So ਅਗਰ ਬੈਕਗ੍ਰਾਉਂਡ ਦੇ ਵਿੱਚ ਆਪਾਂ ਜਾਈਏ ਤੇ ਸਾਰੇ ਕਹਿੰਦੇ ਪਏ ਨੇ ਕਿ ਕਿਉਂ ਐਦਾਂ ਕਰਨ ਦੀ ਕੀ ਲੋੜ ਪੈ ਗਈ ਜਦੋਂ
ਹਮ ਹਾਂ ਬਿਲਕੁਲ, ਕਿਉਂਕਿ ਸਟੂਡੈਂਟ ਪ੍ਰੋਗਰਾਮ ਤਾਂ ਸਹੀ ਤਰੀਕੇ ਨਾਲ ਚੱਲ ਰਿਹਾ ਸੀ ਔਰ ਅਚਾਨਕ ਇਸ ਤਰ੍ਹਾਂ ਦੇ ਅ, ਬਦਲਾਅ ਕਰਨੇ ਔਰ ਸਟੂਡੈਂਟ ਤੇ ਕਾਫੀ ਇੰਪੈਕਟ ਪੈ ਰਿਹਾ ਇਸ ਚੀਜ਼ ਦਾ।
ਯੈਸ, ਕਿਉਂਕਿ ਅਗਰ ਆਪਾਂ ਇੱਕ ਨਿਊਟਰਲ ਪਰਸਪੈਕਟਿਵ ਤੋਂ ਸੋਚੀਏ ਕਿ ਜਿਹੜਾ ਸਟੂਡੈਂਟ ਕੈਨੇਡਾ ਆ ਰਹੇ ਨੇ, ਉਹ ਇੱਥੇ ਪੜ੍ਹਾਈ ਕਰਦੇ ਨੇ, ਇੰਗਲਿਸ਼ ਮੀਡੀਅਮ ਦੀ ਪੜ੍ਹਾਈ ਕਰਦੇ ਨੇ, ਇੱਥੇ ਮਾਹੌਲ ਵੀ ਹੈਗਾ ਇੰਗਲਿਸ਼ ਦਾ, ਸੋ ਉਹਨਾਂ ਨੂੰ ਫੇਰ ਇੰਗਲਿਸ਼ ਟੈਸਟ ਦੇਣ ਦੀ ਲੋੜ ਕੀ ਹੈਗੀ ਆ?
ਹਮ ਹਮ ਜੀ ਹਮ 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 ਜੀ
ਸੋ ਅਗੇਨ ਇਹਦੇ ਦੋ ਪਰਸਪੈਕਟਿਵ ਨੇ। ਕਈ ਲੋਕੀ ਕਹਿੰਦੇ ਨੇ it's pure business.
Hmm
IELTS institutions, CELPIP institutions ਜਿਹੜੇ ਕੈਨੇਡਾ ਦੇ ਵਿੱਚ ਨੇ, they will make more money, ਕਿਉਂਕਿ ਕਿਹੜੇ ਇੱਕ ਦੋ ਸਟੂਡੈਂਟ ਨਹੀਂ ਨੇ ਜਿਨ੍ਹਾਂ ਨੇ ਪੋਸਟ ਗ੍ਰੈਡ ਵਰਕ ਪਰਮਿਟ ਲਈ ਅਪਲਾਈ ਕਰਨਾ ਹੈਗਾ, ਲੱਖਾਂ ਦੀ ਗਿਣਤੀ ਚ ਨੇ।
ਹਾਂ ਬਿਲਕੁਲ ਬਿਲਕੁਲ ਬਹੁਤ ਵੱਡੀ ਗਿਣਤੀ ਹੈ। ਹਮ ਜੀ ਹਮ ਹਮ
So they make more money. Number two, ਜਿਹੜੀ ਗਵਰਨਮੈਂਟ ਸੋਚਦੀ ਹੈਗੀ, ਉਹ ਸੋਚਦੀ ਹੈਗੀ ਕਿ ਜਿਹੜਾ ਜਿਹੜਾ ਆਈਲੈਟ ਹੈਗਾ ਜਾਂ ਸੈਲਪਿਪ ਹੈਗਾ ਜਾਂ ਕੋਈ ਵੀ ਪੀਟੀਈ ਆਪਾਂ ਕਹਿੰਦੇ ਆ, ਇੰਗਲਿਸ਼ ਟੈਸਟ ਹੈਗਾ, ਇਹਦੀ ਜਿਹੜੀ ਆਥੈਂਟਿਸਿਟੀ ਹੈਗੀ, ਕ੍ਰੈਡੀਬਿਲਿਟੀ ਤੇ ਸ਼ੱਕ ਹੈਗਾ ਗਵਰਨਮੈਂਟ।
ਹਮ ਜੀ ਹਮ ਹਮ
ਜਿਹੜੀ ਕਈ ਵਾਰੀ ਆਪਾਂ ਗੱਲ ਸੁਣਦੇ ਹਾਂ ਕਿ ਇੰਡੀਆ ਦੇ ਵਿੱਚ, ਖਾਸ ਕਰ ਇੰਡੀਆ ਦੇ ਵਿੱਚ, ਅਗਰ ਆਪਣੇ ਬੈਂਡ ਨਹੀਂ ਆ ਰਹੇ ਨੇ, ਤੁਸੀਂ ਪੈਸੇ ਦੇ ਕੇ ਬੈਂਡ ਲੈ ਸਕਦੇ ਹੋ, which is true.
ਜੀ hmm ਬਿਲਕੁਲ ਬਿਲਕੁਲ ਜੀ
Unfortunately, this is true fact. ਕਈ ਸਟੂਡੈਂਟਸ ਇੱਥੇ ਆਉਂਦੇ ਨੇ ਕਿਉਂਕਿ ਪ੍ਰੋਪਰ ਗਾਹਾਂ ਸਕਰੀਨਿੰਗ ਸਿਸਟਮ ਨਹੀਂ ਹੈਗਾ ਕਿ ਉਹਨਾਂ ਦੀ ਕੋਈ ਇੰਟਰਵਿਊ ਲਈ ਜਾਵੇ।
ਹਮ ਹਮ hmm hmm hmm
They get the visa, they come here, but ਜਦੋਂ ਉਹ ਪੜ੍ਹਾਈ ਕਰ ਲੈਂਦੇ ਨੇ, ਜੌਬ ਮਾਰਕੀਟ ਦੇ ਵਿੱਚ ਜਾਂਦੇ ਨੇ, ਉਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ ਵਧੀਆ ਨਹੀਂ ਹੁੰਦੀਆਂ ਨੇ।
ਹਮ ਜੀ
ਸੋ ਗਵਰਨਮੈਂਟ ਥਿੰਕ ਕਿ ਚਲੋ ਆਪਾਂ ਆਈਲੈਟਸ French ਵੀ ਹੈਗਾ, but we will mostly talk about English, right?
Exactly, ਹਾਂ, ਕਿਉਂਕਿ ਮੋਸਟ ਆਫ the ਲੋਕ ਸਾਰੇ ਆਇਲਟਸ ਬਾਰੇ ਹੀ ਜਾਣਦੇ ਆ, ਇੰਗਲਿਸ਼ ਟੈਸਟ ਬਾਰੇ ਹੀ ਜਾਣਦੇ ਆ।
ਕਿਉਂਕਿ ਯੈਸ, ਤੇ ਉਹ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਜਨਰਲ ਮੋਡਿਊਲ ਦੇਣਾ ਪੈਣਾ।
ਹੂੰ ਹੂੰ ਹੂੰ
ਮੇਰੀ ਸਲਾਹ ਜਿਹੜੀ ਹੈਗੀ ਸਟੂਡੈਂਟਸ ਨੂੰ ਕਿ ਜਿਹੜੇ ਪੜ੍ਹਾਈ ਕੰਪਲੀਟ ਕਰਨ ਵਾਲੇ ਨੇ, ਉਹ ਪਹਿਲਾਂ ਹੀ ਆਈਲੈਟ ਦੇ ਕੇ ਰੱਖ ਲੈਣ ਜਨਰਲ ਮੋਡਿਊਲ।
ਹੂੰ ਹੂੰ ਓਕੇ ਜੀ ਜੀ ਜੀ
ਉਹਦੇ ਪਿੱਛੇ ਟੈਕਨੀਕਲ ਰੀਜ਼ਨ ਆ ਹੈਗਾ ਕਿ ਇਸ ਵੇਲੇ ਫਰਜ਼ ਕਰੋ ਮੈਂ ਸਟੂਡੈਂਟ ਆ, ਮੇਰੀ ਪੜ੍ਹਾਈ ਕੱਲ ਕੰਪਲੀਟ ਹੋ ਰਹੀ ਹੈ ਤੇ ਕੱਲ ਮੈਨੂੰ ਲੈਟਰ ਆਫ ਕੰਪਲੀਸ਼ਨ ਮਿਲ ਜਾਣੀ ਆ, ਤੇ ਮੈਂ ਅਗਰ ਚਾਹਾਂ ਤੇ ਮੈਂ ਕੱਲ ਆਪਦੀ ਫਾਈਲ ਲਾ ਦੇਣੀ ਆ ਪੋਸਟ ਗ੍ਰੈਡ ਵਰਕ ਪਰਮਿਟ ਦੀ ਆਨਲਾਈਨ, ਕਿਉਂਕਿ ਇਕੱਲੇ ਆਨਲਾਈਨ ਹੀ ਲਾ ਸਕਦੀ ਹੈ, ਹੁਣ ਤਾਂ ਆਪਾਂ ਬਾਰਡਰ ਤੇ ਨਹੀਂ ਜਾ ਸਕਦੇ।
ਹੂੰ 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 ਜੀ। ਬਿਲਕੁਲ ਹੂੰ
ਸੋ ਫਾਈਲ ਲਾਉਣ ਤੋਂ ਬਾਅਦ I will be allowed to work in Canada.
Okay
I can legally work in Canada.
ਹੂੰ
Otherwise, ਮੰਨ ਲਓ ਅੱਜ ਮੇਰੀ ਪੜ੍ਹਾਈ ਕੰਪਲੀਟ ਹੋਈ, ਕੱਲ ਮੈਨੂੰ ਲੈਟਰ ਆਫ ਕੰਪਲੀਸ਼ਨ ਮਿਲੀ, ਲੇਕਿਨ ਉਸ ਤੋਂ ਬਾਅਦ ਜਦੋਂ ਤੱਕ ਮੈਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਫਾਈਲ ਸਬਮਿਟ ਨਹੀਂ ਕਰਾਂਗਾ, ਉਦੋਂ ਤੱਕ ਮੈਂ ਲੀਗਲੀ ਕੰਮ ਨਹੀਂ ਕਰ ਸਕਦਾ ਕੈਨੇਡਾ ਦੇ ਵਿੱਚ।
ਹੂੰ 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 ਹੂੰ
ਸੋ ਫਰਜ਼ ਕਰੋ ਅਗਰ ਤੁਸੀਂ ਪੜ੍ਹਾਈ ਕੰਪਲੀਟ ਕਰ ਲਈ ਆ, ਉਸ ਤੋਂ ਬਾਅਦ ਤੁਸੀਂ ਆਈਲੈਟਸ ਦੇਣਾ ਆ, that will take time.
ਓਕੇ ਠੀਕ ਹੈ ਜੀ ਹੂੰ ਹੂੰ
ਤੁਸੀਂ ਟੈਸਟ ਬੁੱਕ ਕਰੋਗੇ, ਉਹਦਾ ਰਿਜ਼ਲਟ ਆਊਗਾ, ਤੁਹਾਡਾ ਮਹੀਨਾ ਡੇਢ ਮਹੀਨਾ ਦਾ ਟਾਈਮ ਖਰਾਬ ਹੋ ਜਾਣਾ ਹੈਗਾ।
ਜੀ ਹੂੰ ਹੂੰ ਹੂੰ
ਸੋ ਬੈਸਟ is ਕਿ ਜਦੋਂ ਲਾਸਟ ਸਮੈਸਟਰ ਚੱਲ ਰਿਹਾ ਹੈਗਾ, ਸਟੂਡੈਂਟਸ ਆਈਲੈਟਸ ਦੇ ਦੇਣ ਜਨਰਲ ਮੋਡਿਊਲ, ਤੇ ਜਿਸ ਦਿਨ ਲੈਟਰ ਆਫ ਕੰਪਲੀਸ਼ਨ ਮਿਲਦੀ ਹੈਗੀ, they can apply for post grad work permit.
ਹੂੰ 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 ਓਕੇ ਹੂੰ
It yeah, it will be safe.
ਨਾਲ ਦੀ ਨਾਲ ਹੀ। ਯਾ, Okay. ਹੂੰ
So ਪਹਿਲਾ ਚੇਂਜ ਹੈਗਾ ਆਈਲੈਟਸ ਦਾ।
ਹੂੰ
ਕੁੱਲ ਮਿਲਾ ਕੇ ਲੈਂਗੁਏਜ ਦੀ ਜਿਹੜੀ ਚੇਂਜ ਹੈਗੀ, ਉਹ ਆਉਣੀ ਹੈਗੀ ਫਰਸਟ ਆਫ ਨਵੰਬਰ ਤੋਂ, ਵਿਚ ਇਜ਼ ਸ਼ੋਰ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ।
ਜੀ ਹੂੰ ਹੂੰ ਓਕੇ
ਅਗਰ ਨਿਊਟਰਲ ਪਰਸਪੈਕਟਿਵ ਤੋਂ ਗੱਲ ਕਰੀਏ ਤੇ ਜਿਹੜੇ ਸਟੂਡੈਂਟਸ ਨੇ, ਉਹ ਉਹਨਾਂ ਦੇ ਲਈ C L B seven ਜਾਂ C L B five ਲੈ ਕੇ ਆਉਣਾ ਕੋਈ ਵੱਡੀ ਗੱਲ ਨਹੀਂ ਹੈਗੀ, ਉਹਨਾਂ ਨੇ ਲੈ ਲੈਣੀ ਹੈ।
ਹੂੰ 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 ਜੀ
It's not a big thing. Only thing is it will cost them ਇੱਕ ਐਕਸਟਰਾ ਲੇਅਰ ਆਫ ਫਿਲਟਰੇਸ਼ਨ ਲੱਗ ਗਈ ਹੈਗੀ, ਤਾਂ ਫਿਰ ਇੱਥੇ ਟਾਈਮ ਕਿਹਨਾਂ ਦੇ ਕੋਲ ਹੈਗਾ?
ਹੂੰ ਹੂੰ ਜੀ ਅਨੁਜ, ਇੱਕ ਚੀਜ਼ ਹੋਰ ਹੁੰਦੀ ਹੈ, ਕਈ ਸਟੂਡੈਂਟਸ ਨਾ ਕੰਫਰਟੇਬਲ ਹੁੰਦੇ ਇੰਡੀਆ ਜਾ ਕੇ ਆਇਲਟਸ ਦਾ ਟੈਸਟ ਦੇਣ ਦੇ ਵਿੱਚ, ਤਾਂ ਕਿ ਜਿਹੜੇ ਉੱਥੇ ਜਾਂਦੇ ਨੇ, ਮੰਨ ਲਓ ਥੋੜੇ ਦਿਨਾਂ ਵਾਸਤੇ ਇੰਡੀਆ ਜਾ ਕੇ ਟੈਸਟ ਦੇ ਆਉਂਦੇ ਆ, ਅ, ਤਾਂ ਉਹ ਟੈਸਟ ਇੰਡੀਆ ਦੇ ਵਿੱਚ ਦਿੱਤਾ ਅ, ਜਿਹੜਾ ਆਇਲਟਸ ਦਾ ਟੈਸਟ ਹੈ, ਉਹ ਇੱਥੇ ਵੈਲਿਡ ਹੋਏਗਾ ਕੈਨੇਡਾ ਦੇ ਵਿੱਚ?
ਵੈਲਿਡ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਓਕੇ
ਹਾਲਾਂਕਿ ਜਿਹੜੀ ਪਿਓਰ ਗਾਈਡਲਾਈਨ ਹੈਗੀ, ਡਿਟੇਲਡ ਗਾਈਡਲਾਈਨ ਹੈਗੀ, ਉਹ ਨਵੰਬਰ ਤੋਂ ਪਹਿਲਾਂ ਪਹਿਲਾਂ ਆਊਗੀ ਕਿ ਟੈਸਟ ਕਿੱਥੇ ਦਿੱਤਾ ਹੋਣਾ ਚਾਹੀਦਾ, ਬਟ ਮੇਰੀ ਐਨਾਲਿਸਿਸ ਕਹਿੰਦੀ ਹੈਗੀ it should be valid ਅਗਰ ਇੰਡੀਆ ਦੇ ਵਿੱਚ ਆਈਲੈਟ ਦਿੱਤੀ ਹੋਈ ਹੈਗੀ।
ਹੂੰ ਓਕੇ ਹੂੰ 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 ਹੂੰ
ਉਹਦੇ ਪਿੱਛੇ ਟੈਕਨੀਕਲ ਰੀਜ਼ਨ ਆ ਹੈਗਾ ਕਿ ਅਗਰ ਮੰਨ ਲਓ ਮੈਂ ਸਟੂਡੈਂਟ ਹਾਂ, ਮੈਂ ਇੱਥੇ ਪੜ੍ਹਾਈ ਕਰ ਲਈ ਆ, ਮੈਂ ਇੰਡੀਆ ਜਾ ਕੇ ਵੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਐਪਲੀਕੇਸ਼ਨ ਆਨਲਾਈਨ ਲਾ ਸਕਦਾ ਆ।
ਜੀ ਹੂੰ ਓਕੇ
ਮੈਂਡੇਟਰੀ ਨਹੀਂ ਹੈਗਾ ਕਿ ਮੈਂ ਇੱਥੇ ਰਹਿ ਕੇ ਹੀ ਪੋਸਟ ਗ੍ਰੈਡ ਵਰਕ ਪਰਮਿਟ ਦੀ ਫਾਈਲ ਲਾਉਣੀ ਆ।
ਹੂੰ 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 ਜੀ
ਸੋ ਲੀਗੈਲਿਟੀ ਇਜ਼ ਕਿ ਮੰਨ ਲਓ ਕੋਈ ਸਟੂਡੈਂਟ ਹੈ, ਉਹ ਇੰਡੀਆ ਚਲਾ ਗਿਆ, ਆਪਦੀ ਕੰਟਰੀ ਚਲਾ ਗਿਆ ਤੇ ਉੱਥੇ ਉਹਨਾਂ ਨੇ ਆਈਲੈਟਸ ਦਿੱਤੀ ਹੋਈ ਆ, ਉਹ ਵੀ ਐਕਸੈਪਟ ਹੋਊਗੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ।
ਹੂੰ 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 ਜੀ Okay ਜੀ ਹੂੰ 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 ਓਕੇ ਹਾਂ, ਕਰ ਲੈਣਗੇ ਬਿਲਕੁਲ, ਯਾ।
So this is the first change, which is not the major one, I think. Student ਨੇ ਕਰ ਲੈਣਾ ਆ, ਕਰ ਲੈਣਾ ਆ। But another part is which is very alarming ਕਿ ਪੋਸਟ ਗ੍ਰੈਡ ਵਰਕ ਪਰਮਿਟ ਕਿਹਨਾਂ ਨੂੰ ਦੇਣਗੇ।
okay ਹੂੰ
ਇਸ ਵੇਲੇ ਤਾਂ ਇੱਕ ਸਿੰਪਲ ਫਾਰਮੂਲਾ ਹੈਗਾ, ਪੜ੍ਹਾਈ ਕਰੋ, D L I ਦੇ ਵਿੱਚ ਪੜ੍ਹਾਈ ਕਰੋ, ਇਸ ਪ੍ਰੋਗਰਾਮ ਦੇ ਵਿੱਚ ਪੜ੍ਹਾਈ ਕਰੋ, ਅੱਠ ਮਹੀਨੇ ਦਾ ਪ੍ਰੋਗਰਾਮ ਹੋਣਾ ਚਾਹੀਦਾ, you qualify for post grad work permit.
ਹੂੰ ਹੂੰ ਹੂੰ
ਹੁਣ ਐਦਾਂ ਨਹੀਂ ਰਹਿ ਜਾਣਾ।
ਓਕੇ।
ਗਵਰਨਮੈਂਟ ਕਹਿ ਰਹੀ ਹੈ ਕਿ ਜਿਨ੍ਹਾਂ ਨੇ ਬੈਚਲਰਸ ਕੀਤੀ ਆ, ਮਾਸਟਰਸ ਕੀਤੀ ਆ, ਪੀ ਐਚ ਡੀ ਕੀਤੀ ਆ, ਉਹਨਾਂ ਨੂੰ ਆਪਾਂ ਪੋਸਟ ਗ੍ਰੈਡ ਵਰਕ ਪਰਮਿਟ ਦੇ ਦੇਣਾ ਆ, that's not a problem.
ਹੂੰ ਜੀ ਹੂੰ ਹੂੰ ਹੂੰ
ਤੇ ਉਹ ਹੋਣਾ ਵੀ ਹੈਗਾ, ਉਹਦੇ ਵਿੱਚ ਉਹਨਾਂ ਨੇ ਕੋਈ ਸਿਗਨੀਫੀਕੈਂਟ ਚੇਂਜਸ ਲੈ ਕੇ ਨਹੀਂ ਆਉਣੇ।
ਹੂੰ ਹੂੰ
Now they are more concerned about they targeting those ਜਿਹੜੇ ਇੱਥੇ ਦੋ ਸਾਲ ਦਾ ਡਿਪਲੋਮਾ ਸਰਟੀਫਿਕੇਟ ਕਰਨ ਲਈ ਆਉਂਦੇ, ਭਾਵੇਂ ਪਲੱਸ ਟੂ ਤੋਂ ਬਾਅਦ ਇੱਥੇ ਆਉਂਦੇ ਨੇ, ਭਾਵੇਂ ਬੈਚਲਰਸ ਤੋਂ ਬਾਅਦ ਆਉਂਦੇ ਨੇ ਇੱਥੇ ਕਰਨ ਲਈ।
ਜੀ ਹੂੰ ਓਕੇ। ਹੂੰ ਹੂੰ
ਨਾਓ ਗਵਰਨਮੈਂਟ is saying ਕਿ ਅਗਰ ਤੁਸੀਂ ਇੱਥੇ ਪੜ੍ਹਾਈ ਕਰੋਗੇ ਤਾਂ ਤੁਹਾਨੂੰ ਪੋਸਟ ਗ੍ਰੈਡ ਵਰਕ ਪਰਮਿਟ ਉਦੋਂ ਹੀ ਦਿੱਤਾ ਜਾਊਗਾ ਜਿਹੜੀ ਤੁਸੀਂ ਪੜ੍ਹਾਈ ਕੀਤੀ ਹੈਗੀ, ਉਸ ਪੜ੍ਹਾਈ ਦੀ ਵੈਲਿਊ ਹੈਗੀ ਲੇਬਰ ਮਾਰਕੀਟ ਦੇ ਵਿੱਚ।
ਹੂੰ ਹੂੰ ਹੂੰ
ਫਰਜ਼ ਕਰੋ ਮੈਂ ਪੜ੍ਹਾਈ ਕੀਤੀ ਆ ਟ੍ਰੇਡ ਦੀ, ਕੋਈ ਵੀ ਟ੍ਰੇਡ ਹੋ ਸਕਦਾ, ਕਾਰਪੈਂਟਰੀ ਹੋ ਸਕਦਾ, ਪਲੰਬਿੰਗ ਹੋ ਸਕਦਾ।
ਜੀ ਹੂੰ
ਹਾਲਾਂਕਿ ਇੰਨੇ ਜ਼ਿਆਦਾ ਲੋਕੀ ਆਉਂਦੇ ਨਹੀਂ ਹੈਗੇ ਟ੍ਰੇਡ ਦੀ ਪੜ੍ਹਾਈ ਕਰਨ ਲਈ, ਟੂ ਬੀ ਵੈਰੀ ਓਨੈਸਟ, ਪਰ ਉਹਨਾਂ ਨੂੰ ਪੋਸਟ ਗ੍ਰੈਡ ਵਰਕ ਪਰਮਿਟ ਦੇ ਦਿੱਤਾ ਜਾਊਗਾ।
ਹੂੰ ਬਿਲਕੁਲ, ਹਾਂ ਜੀ, ਐਗਜ਼ੈਕਟਲੀ, ਹਾਂ ਹਾਂ
ਬਟ ਜਿਹੜੇ ਫੈਂਸੀ ਪ੍ਰੋਗਰਾਮਸ ਨੇ, I use the term fancy, not only I, most of the people, students ਨੂੰ ਆਪ ਨੂੰ ਪਤਾ ਹੈਗਾ ਕਿ this was just the way to enter Canada.
ਹੂੰ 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 ਜੀ ਹੂੰ ਹੂੰ
Say, for example, Associate of Arts, business, supply chain management, literature, ਆ ਸਾਰੇ ਪ੍ਰੋਗਰਾਮਸ ਦੀ ਲੇਬਰ ਮਾਰਕੀਟ ਦੇ ਵਿੱਚ ਕੋਈ ਵੈਲਿਊ ਨਹੀਂ ਹੈਗੀ, ਕੋਈ ਵੀ ਜ਼ੀਰੋ ਵੈਲਿਊ ਹੈਗੀ, ਉਹਨਾਂ ਨੂੰ ਕੋਈ ਜੌਬਾਂ ਨਹੀਂ ਮਿਲਦੀਆਂ ਨੇ, ਨਾ ਹੀ ਉਹ ਪ੍ਰੋਗਰਾਮ ਕਰਕੇ ਉਹਨਾਂ ਦੀ ਕੋਈ ਵੈਲਿਊ ਜੌਬ ਮਾਰਕੀਟ ਦੇ ਵਿੱਚ ਹੈਗੀ।
ਜੀ ਹੂੰ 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 ਯਾ ਹੂੰ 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 ਜੀ
ਇਹਨਾਂ ਨੂੰ ਹੋਰ ਸਿੰਪਲੀਫਾਈ ਕਰਦੇ ਹਾਂ ਕਿ ਫਰਜ਼ ਕਰੋ ਕਿਸੇ ਨੇ ਕੋਈ ਹੈਲਥ ਸੈਕਟਰ ਦੀ ਪੜ੍ਹਾਈ ਕੀਤੀ ਹੈ, ਇੱਕ ਹੋਰ ਆਪਾਂ ਐਗਜ਼ਾਮਪਲ ਲੈਂਦੇ ਹਾਂ, ਕਿਸੇ ਨੇ ਹੈਲਥ ਸੈਕਟਰ ਦੀ ਪੜ੍ਹਾਈ ਕੀਤੀ ਆ ਤੇ ਹੈਲਥ ਸੈਕਟਰ ਦੀ ਪੜ੍ਹਾਈ ਕਰਕੇ ਉਹਨਾਂ ਨੂੰ ਹੈਲਥ ਸੈਕਟਰ ਦੇ ਵਿੱਚ ਜੌਬਾਂ ਮਿਲ ਸਕਦੀਆਂ ਨੇ, ਰਾਈਟ?
ਹੂੰ ਹੂੰ ਜੀ ਹੂੰ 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 ਜੀ
ਤੇ ਆਹ ਕੋਰਿਲੇਸ਼ਨ ਹੈਗਾ ਕਿ ਜਿਹੜੀ ਪੜ੍ਹਾਈ ਸਟੂਡੈਂਟ ਨੇ ਕੀਤੀ ਹੈਗੀ, ਉਸ ਚੀਜ਼ ਦੀ ਲੇਬਰ ਮਾਰਕੀਟ ਦੇ ਵਿੱਚ ਡਿਮਾਂਡ ਹੈਗੀ ਹੈ।
ਹੂੰ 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 ਹੂੰ
ਅਗਰ ਇਦਾਂ ਦੀ ਸਿਚੁਏਸ਼ਨ ਹੈਗੀ, then they will get post grad work permit, right?
ਹੂੰ ਹੂੰ ਜੀ
ਪਰ ਅਗਰ ਇਦਾਂ ਦੀ ਗੱਲ ਨਹੀਂ ਹੈਗੀ, they will not qualify for post graduation work permit.
ਹੂੰ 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 ਹੂੰ
The question is, ਉਹਨਾਂ ਦਾ ਕੀ ਬਣੂਗਾ?
ਹੂੰ ਹੂੰ ਬਿਲਕੁਲ, ਯਾ
This is a very serious question. Now ਹੁਣ ਸਟੂਡੈਂਟਸ ਪੁੱਛ ਰਹੇ ਨੇ ਕਿ ਆ ਜਿਹੜੀ ਨਵੀਂ ਪਾਲਿਸੀ ਆਉਣੀ ਆ, ਹਜੇ ਤੱਕ ਇਕੱਲੇ ਟ੍ਰੇਲਰ ਹੈਗਾ, ਪਿਕਚਰ ਆਉਣੀ ਹੈਗੀ ਆ, ਅਸਲ ਦੇ ਵਿੱਚ ਪਾਲਿਸੀ ਕਿਹੜੀ ਹੋਊਗੀ, ਡਿਟੇਲ ਡਿਸਕ੍ਰਿਪਸ਼ਨ ਕਿਹੜੀ ਹੈਗੀ ਆ, ਆ ਕਿਸੇ ਨੂੰ ਨਹੀਂ ਪਤਾ ਸ਼ਾਇਦ।
ਹੂੰ ਹੂੰ ਹਾਂ ਬਿਲਕੁਲ, ਹਾਂ ਹਾਂ ਓਕੇ ਜੀ
ਸਾਰੇ ਐਜ਼ਿਊਮ ਕਰ ਰਹੇ ਨੇ, ਪ੍ਰੀਜ਼ਿਊਮ ਕਰ ਰਹੇ ਨੇ ਬੇਸਡ ਔਨ their experience.
ਹੂੰ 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 ਜੀ ਜੀ ਜੀ
ਤੇ ਇਹਦੇ ਵਿੱਚ ਦੋ ਕੈਟਾਗਰੀਜ਼ ਵੰਡੀਆਂ ਜਾ ਸਕਦੀਆਂ ਨੇ।
ਹੂੰ ਹੂੰ
ਨੰਬਰ ਇੱਕ, ਜਿਹੜੇ ਸਟੂਡੈਂਟਸ ਇੱਥੇ ਆ ਚੁੱਕੇ ਨੇ, ਉਹਨਾਂ ਦੀ ਪੜ੍ਹਾਈ ਕੰਪਲੀਟ ਹੋ ਰਹੀ ਆ ਤੇ ਉਹ ਪੋਸਟ ਗ੍ਰੈਡ ਲਈ ਕੁਆਲੀਫਾਈ ਕਰਨਗੇ ਇੱਕ ਨਵੰਬਰ ਤੋਂ ਬਾਅਦ।
ਹੂੰ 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 ਓਕੇ ਹੂੰ
ਸੋ ਓਵਰਆਲ ਜਿਹੜੇ ਪਹਿਲਾਂ ਹੀ ਕੈਨੇਡਾ ਦੇ ਵਿੱਚ ਨੇ, ਕੀ ਉਹਨਾਂ ਨੂੰ ਇਸ ਪਾਲਿਸੀ ਦੇ ਅਧੀਨ ਹੀ ਕੰਸੀਡਰ ਕੀਤਾ ਜਾਊਗਾ, ਯੈਸ ਔਰ ਨੋ?
ਹੂੰ ਹੂੰ ਜੀ
ਇਹਦਾ ਆਨਸਰ ਹਜੇ ਕਿਸੇ ਕੋਲੇ ਨਹੀਂ ਹੈਗਾ, ਕਿਉਂਕਿ ਗਵਰਨਮੈਂਟ ਨੇ ਆਹ ਚੀਜ਼ ਕਲੀਅਰ ਨਹੀਂ ਦੱਸੀ ਹੈਗੀ ਆ।
ਓਕੇ ਓਕੇ
ਤੁਸੀਂ ਸੋਸ਼ਲ ਮੀਡੀਆ ਤੇ ਜਾਓ ਤੇ ਕਈ ਲੋਕੀ ਕਹਿੰਦੇ ਨੇ ਨਹੀਂ, ਇਹਨਾਂ ਨੂੰ ਕੁਝ ਨਹੀਂ ਹੋਣਾ ਹੈਗਾ, they are safe, they are immune, but again time will tell.
ਹੂੰ ਹੂੰ ਬਿਲਕੁਲ, ਹੂੰ
ਜਿਹੜੇ ਜਿਹੜੇ ਸਟੂਡੈਂਟਸ ਇੱਥੇ ਆਉਣਗੇ, ਮੰਨ ਲਓ ਕਿਸੇ ਦਾ ਵੀਜ਼ਾ ਲੱਗ ਗਿਆ ਹੈਗਾ, ਜਿਹਨਾਂ ਵੀਜ਼ਾ ਲੱਗਿਆ ਹੋਇਆ, ਹਜੇ ਉਹ ਸਟੂਡੈਂਟ ਇੱਥੇ ਆਇਆ ਵੀ ਨਹੀਂ ਹੈਗਾ।
ਹੂੰ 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 ਜੀ
ਉਹਨਾਂ ਨੇ ਤਾਂ ਜਨਵਰੀ ਸੈਸ਼ਨ ਤੋਂ ਪੜ੍ਹਾਈ ਸ਼ੁਰੂ ਕਰਨੀ ਹੈਗੀ।
ਹੂੰ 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 ਹੂੰ
ਕੀ ਉਹਨਾਂ ਤੇ ਆਹ ਪਾਲਿਸੀ ਲਾਗੂ ਹੋਊਗੀ? ਤੇ ਮੰਨ ਲਓ ਕਿਸੇ ਨੇ ਆਰਟਸ ਦੀ ਪੜ੍ਹਾਈ ਦੇ ਵਿੱਚ ਦਾਖਲਾ ਲਿਆ ਹੈਗਾ, ਉਹਨਾਂ ਦਾ ਕੀ ਬਣੂਗਾ ਫਿਰ?
ਓਕੇ ਹੂੰ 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 ਬਿਲਕੁਲ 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 ਹਾਂ
ਸੋ ਅਗੇਨ ਆ ਜਿਹੜਾ ਟੌਪਿਕ ਹੈਗਾ ਕਿ ਅਗਰ ਜਿਹੜੀ ਪੜ੍ਹਾਈ ਕੀਤੀ ਹੈਗੀ ਸਟੂਡੈਂਟਸ ਨੇ, ਅਗਰ ਉਹਦੀ ਲੇਬਰ ਮਾਰਕੀਟ ਦੇ ਵਿੱਚ ਡਿਮਾਂਡ ਨਹੀਂ ਹੈਗੀ, ਕੋਈ ਕੋਰਿਲੇਸ਼ਨ ਨਹੀਂ ਹੈਗਾ ਕਿ ਮੈਂ ਆਹ ਪੜ੍ਹਾਈ ਕਰਕੇ ਇਸ ਸੈਕਟਰ ਦੇ ਵਿੱਚ ਜੌਬ ਲੈ ਸਕਦਾ, ਤੇ ਉਹਨਾਂ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਹੀਂ ਮਿਲੂਗਾ।
ਹੂੰ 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 ਜੀ ਓਕੇ ਹੂੰ ਹੂੰ ਹੂੰ
ਡੀਟੇਲਡ ਪਾਲਿਸੀ ਹਜੇ ਆਉਣੀ ਆ, ਰਾਈਟ? ਬਟ ਮੈਂ ਹਮੇਸ਼ਾ ਕਲਾਇੰਟਾਂ ਨੂੰ ਆਹ ਗੱਲ ਕਹਿਣਾ ਹੁੰਦਾ, ਜਿਵੇਂ ਆਪਾਂ ਮੌਸਮ ਨੂੰ ਬਦਲ ਨਹੀਂ ਸਕਦੇ ਸ਼ਾਇਦ, ਠੀਕ ਹੈ ਨਾ, ਸਾਡੇ ਹੱਥ 'ਚ ਨਹੀਂ ਹੈਗਾ।
ਬਿਲਕੁਲ, ਹਾਂ, ਸਾਡੇ ਹੱਥ 'ਚ ਨਹੀਂ ਹੈ। ਯਾ
ਆਪਾਂ ਜਿੱਦਾਂ ਦਾ ਮੌਸਮ ਹੈਗਾ ਉੱਦਾਂ ਦੇ ਕੱਪੜੇ ਪਾ ਸਕਦੇ ਹਾਂ, ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹਾਂ।
ਬਿਲਕੁਲ, ਪ੍ਰੋਟੈਕਟ ਕਰਨਾ।
Same thing with immigration.
ਹੂੰ ਹੂੰ
ਆਪਾਂ ਪਾਲਿਸੀ ਨਹੀਂ ਚੇਂਜ ਕਰ ਸਕਦੇ, ਰਾਈਟ?
ਹੂੰ ਯਾ
ਪਰ ਆਪਾਂ ਜਿਹੜਾ ਹੋ ਗਿਆ ਉਹ ਤਾਂ ਹੋ ਗਿਆ। ਆਪਾਂ ਵੀਜ਼ਾ ਮਿਲ ਗਿਆ, ਆਪਾਂ ਆਰਟਸ ਦੇ ਪ੍ਰੋਗਰਾਮ ਦੇ ਵਿੱਚ ਦਾਖਲਾ ਲੈ ਲਿਆ, ਆਪਾਂ ਉਹ ਚੀਜ਼ ਚੇਂਜ ਨਹੀਂ ਕਰ ਸਕਦੇ।
ਹੂੰ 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 ਜੀ
ਪਰ ਆਪਾਂ ਆਉਣ ਵਾਲਾ ਟਾਈਮ ਜਿਹੜਾ ਹੈਗਾ ਉਹਨਾਂ ਨੂੰ ਬੈਟਰ ਕਰ ਸਕਦੇ ਹਾਂ।
ਹੂੰ exactly ਹਾਂ ਹੂੰ
The question is how. ਤੇ ਮੇਰੀ ਸਲਾਹ ਹੁੰਦੀ ਆ ਸਟੂਡੈਂਟਸ ਨੂੰ ਕਿ ਅਗਰ ਤੁਸੀਂ ਕੋਈ ਡਿਪਲੋਮਾ ਪ੍ਰੋਗਰਾਮ ਦੇ ਵਿੱਚ ਖਾਸ ਕਰ ਇੱਥੇ ਆਏ ਹੋ, ਡਿਪਲੋਮਾ ਪ੍ਰੋਗਰਾਮ ਨੂੰ ਚੇਂਜ ਕਰੋ ਤੇ ਡਿਗਰੀ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈ ਲਓ, ਰਾਈਟ?
ਹੂੰ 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 ਓਕੇ ਜੀ ਹੂੰ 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 ਹੂੰ
ਤੇ ਉਹਦੀ ਵੈਲਿਊ ਵੀ ਹੈਗੀ ਆ ਲੇਬਰ ਮਾਰਕੀਟ ਦੇ ਵਿੱਚ। ਤੇ ਡਿਗਰੀ ਪ੍ਰੋਗਰਾਮ ਇੱਦਾਂ ਦੇ ਇੱਦਾਂ ਦੇ ਡਿਗਰੀ ਪ੍ਰੋਗਰਾਮ 'ਚ ਐਡਮਿਸ਼ਨ ਲਿਓ ਜਿਹਦੀ ਲੇਬਰ ਮਾਰਕੀਟ ਦੇ ਵਿੱਚ ਵੈਲਿਊ ਹੈਗੀ ਆ, right?
ਹੂੰ okay ਜੀ
You will not believe, Sherry, ਕਿ ਮੇਰੇ ਕੋਲੇ ਡਾਈਵਰਸ ਕਲਾਇੰਟੇਲ ਹੈਗਾ। ਡਾਈਵਰਸ ਕਲਾਇੰਟੇਲ ਮਤਲਬ ਸਾਡੇ ਕੋਲੇ ਇਕੱਲੇ ਪੰਜਾਬੀ ਕਲਾਇੰਟਸ ਨਹੀਂ ਹੈਗੇ, ਸਾਡੇ ਕੋਲੇ ਹਰ ਕਮਿਊਨਿਟੀ ਦੇ ਕਲਾਇੰਟਸ ਨੇ।
ਹੂੰ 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 ਜੀ ਬਿਲਕੁਲ ਹੂੰ
ਤੇ ਮੈਂ ਬਹੁਤਾ ਜ਼ਿਆਦਾ ਤਾਂ ਨਹੀਂ ਹੈਗੇ, I would say thirty forty percent they are really very nice students, very very nice people.
ਹੂੰ ਹੂੰ ਜੀ ਜੀ
Job is not a problem for them.
ਹੂੰ ਹੂੰ
They're working in healthcare, they're work, working in construction, they're working in any sector you name it, and they are very successful.
ਜੀ ਹੂੰ ਜੀ ਜੀ ਜੀ
P R ਦੀ ਗੱਲ ਨਹੀਂ ਸੋਚੂਗਾ, P R ਤਾਂ ਮਿਲ ਜਾਣੀ ਹੈਗੀ, EMPLOYER ਨੇ ਸਪੋਰਟ ਕਰ ਦੇਣੀ ਹੈਗੀ।
ਹਾਂ ਹੂੰ
So again, bottom line is ਕਿ ਆਫਟਰ ਆਲ ਪੜ੍ਹਾਈ ਕਰਨਾ, ਕੁਝ ਵੀ ਕਰਨਾ ਹੈਗਾ ਇੱਥੇ, ਅਖੀਰ ਦੇ ਵਿੱਚ ਆ ਕੇ ਸਾਨੂੰ ਜੌਬ ਕਰਨੀ ਹੈਗੀ।
ਹੂੰ ਹੂੰ ਬਿਲਕੁਲ ਯਾ ਹੂੰ ਹੂੰ
That is the bottom line ਕਿ ਆਪਾਂ ਕੀ ਚੇਂਜ ਕਰ ਸਕਦੇ ਹਾਂ। ਤੇ ਸਾਨੂੰ ਆਪ ਦੀ ਅਸੈਸਮੈਂਟ ਕਰਨੀ ਪੈਣੀ, ਮਾਰਕੀਟ ਦੀ ਅਸੈਸਮੈਂਟ ਕਰਨੀ ਪੈਣੀ ਕਿ ਕੈਨੇਡਾ ਦੇ ਵਿੱਚ ਕਿਹੜੀ ਜੌਬ ਦੀ ਜ਼ਿਆਦਾ ਲੋੜ ਹੈਗੀ ਆ।
ਹੂੰ ਜੀ ਬਿਲਕੁਲ ਹੂੰ ਹੂੰ ਹੂੰ
ਹੈਲਥ ਕੇਅਰ ਦੇ ਵਿੱਚ ਲੋੜ ਹੈਗੀ ਆ, ਕੰਸਟਰਕਸ਼ਨ ਦੇ ਵਿੱਚ ਲੋੜ ਹੈਗੀ ਆ, ਟੈਕਨੋਲੋਜੀ ਦੇ ਵਿੱਚ ਲੋੜ ਹੈਗੀ ਆ।
ਹੂੰ
ਸੋ ਇਹੋ ਜਿਹੀ ਪੜ੍ਹਾਈ ਕੀਤੀ ਜਾਵੇ ਜਿਹੜੀ ਪੜ੍ਹਾਈ ਕਰਕੇ ਆਪਾਂ ਨੂੰ ਜੌਬ ਮਿਲ ਜੌਬ ਮਿਲ ਸਕਦੀ ਹੈਗੀ, ਕਿਉਂਕਿ everything is going to link with the job.
ਹੂੰ ਬੈਨੀਫਿਟ ਹੋਵੇ। ਜੀ ਬਿਲਕੁਲ ਹੂੰ Jobs, ਯਾ ਬਿਲਕੁਲ ਹੂੰ ਹਾਂ
So again, ਆਹੀ ਮੇਰੀ ਸਲਾਹ ਹੈਗੀ ਕਿ ਤੁਸੀਂ ਪਾਸਟ ਚੇਂਜ ਨਹੀਂ ਕਰ ਸਕਦੇ, ਤੁਸੀਂ ਪਾਲਿਸੀ ਚੇਂਜ ਨਹੀਂ ਕਰ ਸਕਦੇ, ਤੁਸੀਂ ਆਪਣੇ ਆਪ ਨੂੰ ਚੇਂਜ ਕਰ ਸਕਦੇ ਹੋ।
ਜੀ ਹੂੰ
ਸੋ ਐਨਾਲਿਸਿਸ ਕਰੋ, ਕੰਸਲਟੇਸ਼ਨ ਲਿਓ ਤੇ ਸਹੀ ਟਰੈਕ ਤੇ ਆ ਜਾਓ।
ਹੂੰ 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 ਬਿਲਕੁਲ ਯਾ
That is my advice to all those international students who are here, who even are thinking to come to Canada.
ਜੀ ਹਾਂ, ਜੀ ਠੀਕ ਹੈ ਅਨੁਜ, ਕਿਉਂਕਿ ਸਮਾਂ ਆਪਣੇ ਕੋਲ ਪੰਜ ਸੱਤ ਮਿੰਟ ਹੀ ਬਚੇ ਨੇ ਤੇ ਮੈਂ ਸਪਾਊਸ ਕੇਸਿਸ ਬਾਰੇ ਜਾਣਨਾ ਚਾਹੁੰਦਾ ਚਾਹਾਂਗੀ। ਸਪਾਊਸ ਤੋਂ ਪਹਿਲਾਂ ਮੈਨੂੰ ਥੋੜਾ ਜਿਹਾ ਵਿਜ਼ਟਰ ਵੀਜ਼ਾ ਬਾਰੇ ਦੱਸੋ, ਜਿਹੜੀ ਵੱਡੀ ਖਬਰ ਆ ਰਹੀ ਹੈ ਵੀ ਵਿਜ਼ਟਰ ਵੀਜ਼ਾ ਟਾਈਟ ਕਰ ਦਿੱਤੇ ਜਾਣਗੇ, ਇਹ ਕੀ ਮਤਲਬ?
Oh, this is the most uh, burning news That came yesterday.
ਯਾ Exactly.
ਹੁਣ ਅਹ, ਦੇਖੋ, ਆ ਕੋਈ ਲੁਕ- ਲੁਕਵੀਂ ਗੱਲ ਨਹੀਂ ਹੈਗੀ ਕਿ ਇੰਡੀਆ ਤੋਂ ਜਾਂ ਜਿਹੜੇ ਵੀਜ਼ਾ ਰਿਕੁਆਇਰਡ ਕੰਟਰੀਜ਼ ਤੋਂ ਵਿਜ਼ਿਟਰਸ ਆਉਂਦੇ ਨੇ, ਅਹ, ਸਾਰਿਆਂ ਦਾ ਤਾਂ ਨਹੀਂ ਕਹਿ ਸਕਦਾ, ਬਟ ਕਈਆਂ ਦਾ ਪਰਪਸ ਹੁੰਦਾ ਹੈਗਾ ਕਿ ਇੱਥੇ ਆ ਕੇ ਪਰਮਿਟ ਲੈਣਾ ਆ, ਵਿਆਹ ਕਰਾਉਣਾ ਹੈਗਾ, ਪੱਕਾ ਹੋਣਾ ਹੈਗਾ।
ਹਮ ਹਮ ਮੋਸਟ ਆਫ, ਹਾਂ, ਬਿਲਕੁਲ, ਹਾਂ
ਚਲੋ, ਉਹ ਹੋ ਹੀ ਜਾ ਰਿਹਾ ਸੀ, ਕੋਈ ਪ੍ਰੋਬਲਮ ਦੀ ਗੱਲ ਨਹੀਂ ਸੀਗੀ, but another aspect is becoming more alarming, refugee, right?
ਜੀ, hmm
ਕਿਉਂਕਿ ਜਦੋਂ ਇੱਥੇ ਵਿਜ਼ਿਟਰਸ ਆ ਗਏ, ਉਹਨਾਂ ਨੂੰ ਐਲਐਮਆਈਏ ਨਹੀਂ ਮਿਲਿਆ, ਐਲਐਮਆਈਏ ਲੈ ਨਹੀਂ ਸਕਦੇ, ਸਟੱਡੀ ਪਰਮਿਟ ਚ ਕਨਵਰਟ ਨਹੀਂ ਕਰਾ ਸਕਦੇ, ਆਈਲੈਟਸ ਨਹੀਂ ਕਰ ਸਕਦੇ, ਵਰਕ ਪਰਮਿਟ ਨਹੀਂ ਲੈ ਸਕਦੇ, ਅਹ ਵਿਆਹ ਹੋਇਆ ਹੈਗਾ, they can not go for another marriage to get a P R.
ਜੀ, ਬਿਲਕੁਲ ਬਿਲਕੁਲ, ਹਾਂ, ਜੀ, ਹਾਂ, ਹਮ ਹਮ ਜੀ, ਆਫ ਕੋਰਸ,
ਜਦੋਂ ਸਾਰੇ ਰਾਹ ਬੰਦ ਹੋ ਗਏ ਤਾਂ ਇੱਕੋ ਹੀ ਰਾਹ ਖੁੱਲਿਆ ਹੁੰਦਾ ਹੈਗਾ ਉਹਨਾਂ ਦੇ ਲਈ, ਰੈਫਿਊਜੀ।
ਹਮ
ਤੇ ਉਹ ਵਿਜ਼ਿਟਰਸ ਰੈਫਿਊਜੀ ਦੀ ਰੈਫਿਊਜੀ ਲਾ ਦਿੰਦੇ ਨੇ।
ਜੀ, ਬਿਲਕੁਲ, ਹਮ ਹਮ
ਤੇ ਗਵਰਨਮੈਂਟ ਦਾ ਆਹੀ ਮੰਨਣਾ ਹੈਗਾ, ਜਿਹੜੀ ਕੱਲ ਦੀ ਨਿਊਜ਼ ਹੈਗੀ ਆ, ਕਿ ਹੁਣ ਆਪਾਂ ਜਿਹੜੇ ਵੀਜ਼ਾ ਰਿਕੁਆਇਰਡ ਕੰਟਰੀਜ਼ ਨੇ, ਖਾਸ ਕਰ ਇੰਡੀਆ ਨੂੰ ਟਾਰਗੇਟ ਕਰਨਾ ਹੈਗਾ ਉਹਨਾਂ ਨੇ, ਉਹਨਾਂ ਦੀ ਅਸੈਸਮੈਂਟ ਸਕਰੀਨਿੰਗ ਬਹੁਤ ਟਫ ਕਰ ਦੇਣੀ ਹੈਗੀ ਆ।
ਹਮ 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 ਜੀ
So short term speak, in in a very abstract way, ਇੰਡੀਆ ਤੋਂ ਵੀਜ਼ਾ ਮਿਲਣੇ ਔਖੇ ਹੋ ਜਾਣੇ ਆ।
ਜੀ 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 ਹਮ
ਇੰਨਾ ਸੌਖਾ ਵੀਜ਼ਾ ਇੰਡੀਆ ਤੋਂ ਹੁਣ ਨਹੀਂ ਮਿਲਿਆ ਕਰੂਗਾ, ਖਾਸ ਕਰ ਪੰਜਾਬ ਤੋਂ, because they are doing data analysis as well.
ਵਿਜ਼ਿਟ ਵੀਜ਼ਾ ਪੰਜਾਬ ਤੋਂ, ਐਗਜ਼ੈਕਟਲੀ, ਹਾਂ
ਉਹ ਉਹ ਕਿਹੜੇ ਪ੍ਰੋਵਿੰਸ ਤੋਂ ਇੱਥੇ ਵਿਜ਼ਿਟਰਸ ਆਉਂਦੇ ਨੇ ਜਿਹੜੇ ਇੱਥੇ ਆ ਕੇ ਰੈਫਿਊਜੀ ਫਾਈਲ ਕਰਦੇ ਨੇ।
ਜੀ, ਹਾਂ, ਹਮ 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 ਹਮ
ਸੋ ਉਹ ਸਾਰਾ ਕੁਝ ਡੇਟਾ ਬਣਾ ਕੇ ਉਸ ਪਾਰਟਿਕੂਲਰ ਕੰਟਰੀ ਤੇ ਸੂਬੇ ਨੂੰ ਟਾਰਗੇਟ ਕਰਨਾ ਹੈਗਾ।
ਜੀ, ਹਮ ਹਮ ਹਮ
ਸੋ ਜਿਹੜੇ ਵੀ ਇੱਥੇ ਵਿਜ਼ਿਟਰ ਵੀਜ਼ਾ ਦੀ ਫਾਈਲ ਲਈ ਸੋਚ ਰਹੇ ਨੇ, ਲਾ ਰਹੇ ਨੇ, they should rethink about it ਕਿ ਆ ਸਹੀ ਸਮਾਂ ਹੈਗਾ ਕਿ ਨਹੀਂ ਹੈਗਾ, because chances of refusal are going to be very high.
ਹਮ ਜੀ, Okay, ਯਾਨੀ ਟਾਈਟ ਸਿਚੁਏਸ਼ਨ ਹੁਣ ਹੋਣ ਵਾਲੀ ਹੈ।
ਵੀਜ਼ੇ ਬਹੁਤ ਟਾਈਟ ਸਿਚੁਏਸ਼ਨ ਹੈਗੀ।
ਜੀ,
ਇੰਨੇ ਛੇਤੀ ਵੀਜ਼ੇ ਹੁਣ ਗਵਰਨਮੈਂਟ ਨੇ ਇੰਡੀਅਨਸ ਨੂੰ ਨਹੀਂ ਦੇਣੇ।
ਹਾਂ ਜੀ, ਠੀਕ ਹੈ। ਅਨੁਜ, ਅੱਗੇ ਸਪਾਊਸ ਕੇਸਿਸ ਬਾਰੇ ਵੀ ਦੱਸ ਦਿਓ ਕਿ ਸਪਾਊਸ ਕੇਸਿਸ ਜਿਹੜੇ ਵਰਕ ਪਰਮਿਟ ਹੈ, ਇਹਨਾਂ ਦੇ ਵਿੱਚ ਚੇਂਜਸ ਕੀ ਨੇ?
This is again going to be a turning point.
ਯਾ
ਇਸ ਵੇਲੇ this is a broad topic, but ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦਾ।
ਐਗਜ਼ੈਕਟਲੀ, ਹਾਂ,
ਇਸ ਵੇਲੇ ਜਿਹੜਾ ਸਪਾਊਸਲ ਓਪਨ ਵਰਕ ਪਰਮਿਟ ਦਾ ਪੂਰਾ ਪ੍ਰੋਗਰਾਮ ਹੈਗਾ, ਉਹ ਦੋ ਕੈਟਾਗਰੀ ਦੇ ਵਿੱਚ ਵੰਡਿਆ ਜਾ ਸਕਦਾ।
ਹਮ ਹਮ
ਨੰਬਰ ਇੱਕ, ਜਿਹੜੇ ਸਟੂਡੈਂਟਸ ਇੱਥੇ ਆ ਕੇ ਪੜ੍ਹਾਈ ਕਰਦੇ ਨੇ, ਫਿਰ ਵਰਕ ਪਰਮਿਟ ਲੈ ਲੈਂਦੇ ਨੇ, ਉਹਨਾਂ ਦੇ ਲਈ ਉਹ ਹੁੰਦਾ ਹੈਗਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਸੀ ਚਾਲੀ ਇੱਕ ਦੇ ਅੰਡਰ।
ਹਮ ਹਮ ਜੀ, ਹਮ
ਦੂਜਾ ਹੈਗਾ ਜਿਹੜੇ ਲੋਕੀ ਇੱਥੇ ਆ ਕੇ L M I based work permit ਲੈਂਦੇ ਨੇ ਜਾਂ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲਦਾ ਹੈਗਾ, ਉਹ ਸਕਿਲਡ ਜੌਬ ਕਰਦੇ ਨੇ ਤੇ ਉਹਨਾਂ ਦੇ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਹੈਗਾ, ਰਾਈਟ?
ਹਮ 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 ਹਮ
ਇਵਨ ਲਾਸਟ ਈਅਰ ਇੱਕ ਪਾਲਿਸੀ ਦੇ ਵਿੱਚ ਸ਼ਿਫਟ ਆਇਆ ਸੀਗਾ। ਯੂਜ਼ਲੀ ਜਿਹੜਾ ਸਟੈਂਡਰਡ ਕ੍ਰਾਈਟੇਰੀਆ ਸੀਗਾ, ਪ੍ਰੋਗਰਾਮ ਰਿਕੁਆਇਰਮੈਂਟ ਸੀਗਾ, ਉਹ ਸੀਗਾ ਕਿ ਜਿਹੜੇ ਲੋਕੀ ਸਕਿਲਡ ਜੌਬ ਕਰਦੇ ਨੇ, skilled job means tier zero one two three, ਉਹਨਾਂ ਦੇ ਸਪਾਊਸ ਨੂੰ ਪਰਮਿਟ ਮਿਲ ਜਾਊਗਾ।
ਹਮ ਜੀ, ਹਮ ਹਮ ਹਮ
ਵਿੱਚੋਂ ਪਾਲਿਸੀ ਚੇਂਜ ਕੀਤੀ ਸੀ ਕੋਵਿਡ ਦੇ ਦੌਰਾਨ। ਉਹਨਾਂ ਨੇ ਕਿਹਾ ਕਿ ਜਿਹੜੇ ਟੀਅਰ ਫੋਰ ਐਂਡ ਫਾਈਵ ਦੇ ਵਿੱਚ ਜੌਬ ਕਰਦੇ ਨੇ, ਮੰਨ ਲਓ ਕੋਈ ਕੰਸਟਰਕਸ਼ਨ ਲੇਬਰ ਆ, ਪਰ ਉਹਦੀ ਸੈਲਰੀ ਪ੍ਰੋਵਿੰਸ਼ੀਅਲ ਮੀਡੀਅਨ ਵੇਜ ਤੋਂ ਵੱਧ ਹੈਗੀ ਆ, ਉਹਨਾਂ ਦੀ ਸਪਾਊਸ ਨੂੰ ਵੀ ਪਰਮਿਟ ਦੇ ਦਿੰਦੇ ਸੀਗੇ।
ਹਮ ਹਮ ਜੀ, ਹਮ
ਹੁਣ ਉਹਨਾਂ ਨੇ ਪੂਰਾ ਚੇਂਜ ਕਰ ਦੇਣਾ ਹੈਗਾ।
ਹਮ
ਉਹਨਾਂ ਨੇ ਕਰਨਾ ਹੈਗਾ ਕਿ ਜਿੰਨਾ ਜਿਹੜੇ ਸਪਾਊ ਜਿਹੜੇ ਪ੍ਰਿੰਸੀਪਲ ਫੋਰਨ ਨੈਸ਼ਨਲ, ਮਤਲਬ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈਗਾ, ਉਹ ਆਪਦੇ ਸਪਾਊਸ ਨੂੰ ਸੱਦਣਾ ਚਾਹੁੰਦੇ ਨੇ, ਉਹ ਜਿਹੜੀ ਜੌਬ ਕਰਦੇ ਪਏ ਨੇ, ਉਹ ਜੌਬ ਜਿਹੜੀ ਹੈਗੀ ਆ ਮੈਨੇਜਮੈਂਟ, ਕੈਟਾਗਰੀ ਦੇ ਵਿੱਚ ਹੋਣੀ ਚਾਹੀਦੀ, like manager, supervisor, team lead, ਇਦਾਂ ਦੀ ਪੋਜੀਸ਼ਨ ਹੋਣੀ ਚਾਹੀਦੀ, ਜਾਂ ਕਿ ਇਹੋ ਜਿਹੇ ਸੈਕਟਰ ਦੇ ਵਿੱਚ ਹੋਣੀ ਚਾਹੀਦੀ ਜਿੱਥੇ ਕ੍ਰਿਟੀਕਲ ਸ਼ਾਰਟੇਜ ਹੈਗੀ ਹੈ, ਲਾਈਕ ਕੰਸਟਰਕਸ਼ਨ, ਹੈਲਥ ਕੇਅਰ।
ਹਮ ਜੀ, ਹਮ ਹੂੰ ਹੂੰ ਜੀ ਓਕੇ ਹੂੰ
ਹੁਣ ਸਾਰਿਆਂ ਨੂੰ ਉਹਨਾਂ ਨੇ ਸਪਾਊਸਲ ਓਪਨ ਵਰਕ ਪਰਮਿਟ ਨਹੀਂ ਦੇਣਾ, ਰਾਈਟ?
ਓਕੇ ਓਕੇ ਹੂੰ
ਆ ਇਹਦਾ ਐਬਸਟ੍ਰੈਕਟ ਹੈਗਾ।
ਜੀ। ਸੋ ਕਿਉਂਕਿ ਹੁਣ ਅ, ਬਹੁਤ ਸਾਰੇ ਸਾਡੇ ਸਵਾਲ ਰਹਿ ਗਏ ਆ, ਪਰ ਅਨੁਜ ਅ, ਅਗਲੇ ਹਫਤੇ ਆ ਕੇ ਥੋੜਾ ਐਕਸਪਲੇਨ ਕਰਨਾ ਪ੍ਰੋਪਰ, ਸਪੈਸ਼ਲੀ ਸਪਾਊਸ ਕੇਸਿਸ ਵੀ। ਤੇ ਹੁਣ ਇਹ ਦੱਸੋ ਵੀ ਹੁਣ ਅਮ, ਜਿਹੜੇ ਬਹੁਤ ਸਾਰੇ ਲੋਕ ਨੇ, ਸਾਡੇ ਦਰਸ਼ਕ ਨੇ, ਟੀਵੀ ਦੇਖਦੇ ਨੇ, ਉਹ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰ ਦਿੰਦੇ ਹੋ ਆ ਕਿ ਇਮੀਗ੍ਰੇਸ਼ਨ ਦੀਆਂ ਬਹੁਤ ਸਾਰੀਆਂ <laughs> ਖਬਰਾਂ ਦੇਖ ਕੇ, ਔਰ ਉਹ ਖਬਰਾਂ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਵੀ ਹਾਂ ਠੀਕ ਹੈ, ਇਸ ਵਾਰ ਅਨੁਜ ਦੇ ਕੋਲ ਕੋਈ ਚੰਗੀ ਖਬਰ ਹੋਣੀ ਹੈ, ਪਰ ਚੰਗੀ ਖਬਰ ਆ ਨਹੀਂ ਰਹੀ ਕਿਉਂਕਿ ਸਰਕਾਰਾਂ ਚੰਗੀ ਖਬਰ ਦੇ ਨਹੀਂ ਰਹੀਆਂ ਤੇ ਤੁਹਾਡੇ ਕੋਲ ਤੱਕ ਵੀ ਨਹੀਂ ਪਹੁੰਚ ਰਹੀ। ਹੁਣ ਕੀ ਕੀਤਾ ਜਾਵੇ? ਮਤਲਬ ਤੁਹਾਡੀ ਸਾਰਿਆਂ ਨੂੰ, ਦੇਖੋ ਇੰਟਰਨੈਸ਼ਨਲ ਸਟੂਡੈਂਟਸ ਦੀ ਤੁਸੀਂ ਗੱਲ ਕੀਤੀ ਹੈ, ਵਰਕ ਪਰਮਿਟ ਵਾਲਿਆਂ ਦੀ ਗੱਲ ਕੀਤੀ ਹੈ, ਜਿਹੜੇ ਇੱਥੇ ਵਰਕ ਪਰਮਿਟ ਹੋਲਡਰ ਹੈ ਉਹਨਾਂ ਦੀ ਗੱਲ ਕਰ ਰਹੇ ਹੋ, ਸਾਰਿਆਂ ਨੂੰ ਸਲਾਹ ਕੀ ਆ?
ਦੇਖੋ, ਮੇਰੀ ਇੱਕੋ ਹੀ ਸਲਾਹ ਹੈਗੀ ਕਿ ਤੁਸੀਂ ਸਿਸਟਮ ਨੂੰ ਚੇਂਜ ਨਹੀਂ ਕਰ ਸਕਦੇ, ਤੁਸੀਂ ਆਪਣੇ ਆਪ ਨੂੰ ਚੇਂਜ ਕਰਨਾ ਹੈਗਾ।
ਹੂੰ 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 ਜੀ ਹਾਂ
ਤੁਹਾਨੂੰ ਸਹੀ ਸਲਾਹ ਦੀ ਲੋੜ ਹੈਗੀ ਆ। ਮੇਰੇ ਕੋਲ ਬਹੁਤ ਹੀ ਵਧੀਆ ਸਟੋਰੀਜ਼ ਹੈਗੀਆਂ ਸ਼ੈਰੀ, ਕਦੀ ਮੈਂ ਬੈਕ ਕੇ ਡਿਸਕਸ ਕਰਾਂਗਾ।
ਜੀ ਐਗਜ਼ੈਕਟਲੀ, ਬਿਲਕੁਲ,
ਆਪਾਂ ਇੱਕੋ ਹੀ ਫਾਰਮੂਲੇ 'ਚ ਸਾਰਿਆਂ ਨੂੰ ਲਾ ਸਕਦੇ। ਤੇ ਜਿਹੜੇ ਵੀ ਸਟੂਡੈਂਟਸ, ਵਰਕਰਸ ਸੋਚਦੇ ਨੇ ਕਿ ਹੁਣ ਕੈਨੇਡਾ ਦੇ ਵਿੱਚ ਕੁਝ ਨਹੀਂ ਬਣਨਾ ਹੈਗਾ, they don't know which policy is better for them, ਉਹ ਸਾਨੂੰ ਸੰਪਰਕ ਕਰ ਸਕਦੇ ਨੇ।
ਹਾਂਜੀ ਹੂੰ ਹੂੰ ਜੀ
Definitely we will we are here to help them.
ਹੂੰ
ਸਾਡੇ ਆਫਿਸ ਦਾ ਫੋਨ ਨੰਬਰ ਹੈਗਾ seven seven eight five six four three five five five। ਤੁਸੀਂ ਸਾਨੂੰ ਕੰਟੈਕਟ ਕਰੋ, ਸੰਪਰਕ ਕਰੋ, then definitely we are going to help you.
ਜੀ Anuj, thank you so much ਇਸ ਵਿਸ਼ੇ ਤੇ ਗੱਲਬਾਤ ਕਰਨ ਲਈ।
Thank you, Sherry, and have a wonderful day.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।